ਭਗਵੰਤ ਮਾਨ, ਤੂੰ ਕਿਆ ਸੋਚਦਾ ਏ ਵੀ ਇਹ ਕੌਮ ਮੁੱਕ ਜੂਗੀ? ਇਹ ਵੱਢੀ ਟੁੱਕੀ ਵੀ ਕੌਮ ਨਹੀਂ ਮੁੱਕਣੀ। ਲੱਖਾਂ ਵਿੱਚ ਇੱਕ ਵੀ ਚਲੇ ਜਾਵੇ ਨਾ, ਲੱਖਾਂ ਵਿੱਚ ਇੱਕ, ਸਵਾ ਸਵਾ ਲੱਖ ਗੱਲ ਲੜਿਆ ਏ। ਇਹੋ ਜਿਹੇ ਗੋਲੇ ਇਹ ਅੱਜ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਵੀ ਗਿਰੇ ਆ, ਵੀਹ ਪੱਚੀ ਗੋਲੇ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਨਿਹੰਗ ਸਿੱਖਾਂ ਤੇ ਕਿਉਂ ਲਾਠੀ ਚਾਰਜ ਕੀਤਾ ਜਾ ਰਿਹਾ ਹੈ? Qaumi insaaf morcha ਦੋ ਸਾਲ ਤੋਂ ਚੱਲ ਰਿਹਾ ਹੈ ਤੇ ਬੜਾ ਸਮੂਥਲੀ ਜਿਹੜੇ ਨਿਹੰਗ ਸਿੱਖ ਨੇ ਆਪਣਾ ਇਹਤਜਾਜ ਕਰ ਰਹੇ ਨੇ, ਲੇਕਿਨ ਹੁਣ ਜਿਹੜੇ ਸੂਰਤ ਹਾਲ ਅਸੀਂ ਦੇਖ ਰਹੇ ਹਾਂ, ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਭਗਵੰਤ ਮਾਨ ਦੀ ਜਿਹੜੀ ਹਕੂਮਤ ਹੈ, ਉਹ ਪੰਜਾਬ ਦੇ ਖਿਲਾਫ ਕਿਉਂ ਹੈ? ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਭਗਵੰਤ ਮਾਨ, ਤੂੰ ਕਿਆ ਸੋਚਦਾ ਏ ਵੀ ਇਹ ਕੌਮ ਮੁੱਕ ਜੂਗੀ? ਇਹ ਵੱਢੀ ਟੁੱਕੀ ਵੀ ਕੌਮ ਨਹੀਂ ਮੁੱਕਣੀ। ਇਹ ਦਸਵੇਂ ਪਾਤਸ਼ਾਹ ਨਾਲ ਅਨੰਦਪੁਰ ਸਾਹਿਬ ਖੰਡੇ ਬਾਟੇ ਦੇ ਅੰਮ੍ਰਿਤ ਛਕਾ ਕੇ ਖਾਲਸੇ ਨੂੰ ਤਿਆਰ ਕਰਿਆ। ਲੱਖਾਂ ਵਿੱਚ ਇੱਕ ਵੀ ਚਲੇ ਜਾਵੇ ਨਾ, ਲੱਖਾਂ ਵਿੱਚ ਇੱਕ, ਸਵਾ ਸਵਾ ਲੱਖ ਗੱਲ ਲੜਿਆ ਏ। ਇਹੋ ਜਿਹੇ ਗੋਲੇ ਇਹ ਅੱਜ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਵੀ ਗਿਰੇ ਆ, ਵੀਹ ਪੱਚੀ ਗੋਲੇ ਗ੍ਰੰਥ ਸਾਹਿਬ ਮਹਾਰਾਜ ਪਰ ਗੋਲੇ ਵੱਜੇ। ਭਗਵੰਤ ਮਾਨ, ਅੱਜ ਤੂੰ ਸੋਚ ਲਾ ਵੀ ਸੁਖਬੀਰ ਬਾਦਲ ਦਾ ਬਲਾਤਕਾਰੀ, ਉਹਦੇ ਬੇਅਦਬੀ ਕਰਾਈ ਤੀ ਜਵਾਰਕੇ ਵਿੱਚ ਆਪਣਾ ਸਰਸੇ ਵਾਲੇ ਤੇ, ਅੱਜ ਤੇਰਾ ਕਿਆ ਹਾਲ ਹੋਇਆ ਵਾ ਇਹ ਸੁਖਬੀਰ ਬਾਦਲ ਦਾ। ਸਾਰੇ ਜਿੰਨੇ ਵੀ ਅਕਾਲੀ ਦਲ ਤੇ ਖਿੰਡ ਗਏ, ਅੱਜ ਤੇਰੀ ਵੀ ਵਾਰੀ ਆ ਗਈ। ਹੁਣ ਪੁੱਤ ਤੂੰ ਤਿਆਰ ਹੋ ਜਾ। ਆ ਦੇਖ ਲਓ, ਮੋਰਚਾ ਲਾ ਕੇ ਦੋ ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ।
ਕਹਿੰਦਾ ਜਦੋਂ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਦੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਕਹਿੰਦਾ ਮੌਤ ਖਾਲਸੇ ਤੋਂ ਜੀਵਨ ਮੰਗਦੀ ਆ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ। ਕਿਉਂਕਿ ਜਿਹੜੀਆਂ ਇਹ ਸਾਡੀਆਂ ਮਾਵਾਂ ਨੇ, ਇਹਨਾਂ ਨੂੰ ਦੋ ਸਾਲ ਹੋ ਗਏ ਜਾਣੀ ਦੀ ਇੱਥੇ ਇਹਨਾਂ ਨੇ ਕਹਿਰ ਦੀ ਸਰਦੀ, ਕਹਿਰ ਦੀ ਗਰਮੀ ਆਪਣੇ ਪਿੰਡੇ ਤੇ ਹੰਢਾਈ ਆ। ਤੇ ਜਿੰਨੀ ਵਾਰੀ ਵੀ ਧੱਕਾ ਹੋਇਆ, ਇਹ ਸਾਡੀਆਂ ਮਾਵਾਂ ਜਾਣੀ ਦੀ ਮੋਰਚੇ ਦੇ ਵਿੱਚ ਸਭ ਤੋਂ ਮੂਹਰੇ ਹੁੰਦੀਆਂ ਨੇ।
ਸਰਕਾਰ ਤਾਂ ਉਹਦੀ ਚਲੇ ਜਾਣੀ ਆ, ਜੇ ਜਾਣ ਲੱਗਾ ਬਈ ਫਤਿਹ ਕਰ ਜਾਵਾ, ਸਿੰਘਾਂ ਦੀ ਰਿਹਾਈ ਕਰਦਾ ਵਾ।
ਅੱਜ ਕੌਮੀ ਇਨਸਾਫ ਮੋਰਚੇ ਨੂੰ ਦੋ ਸਾਲ ਹੋ ਗਏ ਨੇ। ਇੱਕ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਸੀ ਉਹ ਕੀਤਾ ਜਾ ਰਿਹਾ ਸੀ, ਪਰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਗੋਲੇ ਜਿਹੜੇ ਨੇ ਉਹ ਦਾਗੇ ਗਏ ਨੇ। ਕੌਮੀ ਇਨਸਾਫ ਮੋਰਚੇ ਸਾਡੇ ਨਾਲ ਬੀਬੀ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਕਿ ਕੀ ਪੂਰੀ ਘਟਨਾ ਸੀ, ਕੀ ਕੁਝ ਹੋਇਆ। ਬੀਬੀ ਜੀ, ਸ਼ਾਂਤਮਈ ਤਰੀਕੇ ਦੇ ਨਾਲ ਪੂਰਾ ਮੋਰਚਾ ਚੱਲ ਰਿਹਾ ਸੀ, ਕੀ ਪੂਰੀ ਘਟਨਾ ਹੋਈ?
ਹਾਂਜੀ, ਉਹ ਸ਼ਾਂਤਮਈ ਗਲੇ ਤੈ ਵੀ ਉਹ ਸਿੰਘ ਅਰਦਾਸ ਕਰਕੇ ਗਏ ਆ ਵੀ ਅਸੀਂ ਮਰੰਡਮ ਦੇਣਾ ਹੈ ਵੀ ਜਿਹੜੇ ਬੰਦੀ ਸਿੰਘ ਆ ਉਹਨਾਂ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ ਹੁਆਰੇ ਦੀ ਮਾਸੀ ਆ, ਜਥੇਦਾਰ ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਆ। ਅਸੀਂ ਜਦੋਂ ਸਰਬੱਤ ਖਾਲਸਾ ਵੀ ਦਾ ਜਦੋਂ ਦਸ ਲੱਖ ਸੰਗਤ ਦਾ ਉਹਨੂੰ ਜਗਤਾਰ ਸਿੰਘ ਹੁਆਰੇ ਨੂੰ ਜਥੇਦਾਰ ਬਣਾਇਆ ਤਾਂ ਅਕਾਲ ਤਖਤ ਸਾਹਿਬ ਦਾ। ਬਈ ਸਾਡੀ ਬੇਨਤੀ ਆ ਭਗਵੰਤ ਮਾਨ ਨੂੰ ਵੀ ਵੀ ਦੇਖੋ ਦਿਨ ਥੋੜੇ ਰਹਿ ਗਏ ਤੇਰੇ ਤੇਰੇ ਜਾਣੇ ਦੇ, ਤੇਰੀ ਸਰਕਾਰ ਦੇ ਵੀ ਤੇ ਤੇਰੇ ਵੀ। ਮੈਂ ਤੈਨੂੰ ਇਹ ਬੇਨਤੀ ਕਰਦੀ ਆ, ਤੂੰ ਹੈ ਸਾਡੇ ਬੱਚਿਆਂ ਵਰਗਾ ਏ, ਵੀ ਤੈਨੂੰ ਜਦੋਂ ਬਲਗਾੜੀ ਇਕੱਠ ਬਹੁਤ ਵੱਡਾ ਤਾ, ਤੂੰ ਉੱਥੇ ਸਟੇਜ ਤੇ ਚਲੇ ਗਿਆ ਤਾ, ਸਟੇਜ ਤੇ ਗਿਆ ਤਾਂ ਦਾਰੂ ਪੀਤੀ ਵੀ ਤੀ ਉੱਥੇ, ਤੈਨੂੰ ਫਿਰ ਵੀ ਸਰਦਾਰ ਸ਼ਿਵ ਸਿੰਘ ਮਾਨ ਨਾ ਉੱਥੇ ਤੇ ਕਿਹਾ ਸ਼ਾਂਤਮਈ ਵੀ ਤੂੰ ਉੱਥੇ ਤੇ ਚਲੇ ਜਾ, ਤੈਨੂੰ ਸੰਗਤ ਨਾ ਕੁੱਟ ਦੇਣਾ, ਤੈਨੂੰ ਸੰਗਤ ਨਾ ਕੁੱਟ ਦੇਣਾ, ਤੈਨੂੰ ਤੇਰੀ ਦਾਰੂ ਨੂੰ ਦੇਖ ਕੇ। ਤੂੰ ਨਸ਼ੀ ਨਸ਼ਾ ਖਾਂਦਾ ਏ ਤਾਂ ਇੱਕ ਵਾਅਦਾ ਕਰਿਆ ਤਾਂ ਵੀ ਮੈਂ ਅੱਠ ਦਿਨ ਤੇ ਅੰਦਰ ਆ ਕੇ ਮੈਂ ਨਸ਼ਾ ਛਡਾ ਛਡਾਊਂਗਾ ਬੱਚਿਆਂ ਦਾ, ਵੀ ਪੰਜਾਬ ਮੈਂ ਬਚਾਊਂਗਾ ਬੱਚਿਆਂ ਨੂੰ, ਨੌਜਵਾਨਾਂ ਨੂੰ। ਪਰ ਤੂੰ ਜਿੱਦਣ ਦਾ ਆਇਆ ਇਹ ਵੱਧ ਗਿਆ, ਨਸ਼ਾ ਵੱਧ ਗਿਆ, ਨਸ਼ਾ ਨਸ਼ਾ ਵੱਧ ਗਿਆ। ਭਗਵੰਤ ਮਾਨ, ਤੂੰ ਕਿਆ ਸੋਚਦਾ ਏ ਵੀ ਇਹ ਕੌਮ ਮੁੱਕ ਜੂਗੀ? ਇਹ ਵੱਡੀ ਟੁੱਕੀ ਵੀ ਕੌਮ ਨਹੀਂ ਮੁੱਕਣੀ। ਇਹ ਦਸਵੇਂ ਪਾਤਸ਼ਾਹ ਨਾਲ ਅਨੰਦਪੁਰ ਸਾਹਿਬ ਖੰਡੇ ਬਾਟੇ ਦੇ ਅੰਮ੍ਰਿਤ ਛਕਾ ਕੇ ਖਾਲਸੇ ਨੂੰ ਤਿਆਰ ਕਰਿਆ। ਲੱਖਾਂ ਵਿੱਚ ਇੱਕ ਵੀ ਚਲੇ ਜਾਵੇ ਨਾ, ਲੱਖਾਂ ਵਿੱਚ ਇੱਕ, ਸਵਾ ਸਵਾ ਲੱਖ ਗੱਲ ਲੜਿਆ ਏ, ਸਵਾ ਸਵਾ ਲੱਖ ਗੱਲ ਮੁਕਾਬਲੇ ਕਰਿਆ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ। ਇਹ ਉਹ ਇਹ ਉਹ ਖਾਲਸੇ ਆ, ਉਹ ਸਿੰਘ ਆ। ਮੈਂ ਤੈਨੂੰ ਦੱਸਣਾ ਚਾਹੁੰਦੀ ਆ ਵੀ ਜਿਹੜੇ ਬੰਦੀ ਸਿੰਘ ਆ, ਜੇ ਤੂੰ ਠੀਕ ਠਾਕ ਉਹਨਾਂ ਨੂੰ ਰਿਹਾਈ ਕਰ ਦੂੰਗਾ, ਪਰ ਤੂੰ ਮਿਲ ਗਿਆ ਅਮਿਤ ਸ਼ਾਹ ਦੇ ਨਾਲ ਮਿਲਿਆ ਵਾ ਤੂੰ, ਮੋਦੀ ਦੇ ਨਾਲ, ਸੈਂਟਰ ਨਾਲ। ਤੂੰ ਕਹਿੰਦਾ ਉਹ ਮੇਰੀ ਸੁਣਦੇ ਨਹੀਂ, ਤੂੰ ਰਾਤ ਨੂੰ ਜਾ ਕੇ ਮੀਟਿੰਗਾਂ ਕਰਦਾ ਏ, ਤੇਰੀ ਸਾਰੀ ਖਬਰ ਆਉਂਦੀ ਸਾਨੂੰ। ਮੈਂ ਤੈਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਏ ਚਾਹੁੰਦੀ ਆ ਭਗਵੰਤ ਮਾਨ ਜੀ, ਅੱਜ ਦੇਖੋ ਇਹੋ ਜਿਹੇ ਗੋਲੇ ਇਹ ਅੱਜ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਵੀ ਗਿਰੇ ਆ, ਵੀਹ ਪੱਚੀ ਗੋਲੇ ਮੇਰੀ ਦੇਖਦੀ ਦੇਖਦੀ ਗਿਰੇ। ਇੱਕ ਉਹ ਕਿੱਕਰ ਦਾ ਪੋਰਾ ਪਿਆ ਉਹਦੇ ਪਰ ਵੱਜਿਆ ਆ ਕੇ, ਉਹੀ ਵੱਜ ਕੇ ਮੇਰੀਆਂ ਲੱਤਾਂ 'ਤੇ ਵੱਜਿਆ ਆ ਕੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਰ ਗੋਲੇ ਵੱਜੇ। ਭਗਵੰਤ ਮਾਨ, ਅੱਜ ਤੂੰ ਸੋਚ ਲੈ ਵੀ ਸੁਖਬੀਰ ਬਾਦਲ ਦਾ ਬਲਾਤਕਾਰੀ ਉਹਤੇ ਬੇਅਦਬੀ ਕਰਾਈ ਤੀ ਜਵਾਰਕੇ ਵਿੱਚ ਆਪਣਾ ਸਰਸੇ ਵਾਲੇ ਤੇ। ਅੱਜ ਤੇਰਾ ਕਿਆ ਹਾਲ ਹੋਇਆ ਵਾ ਇਹ ਸੁਖਬੀਰ ਬਾਦਲ ਦਾ? ਸਾਰੇ ਜਿੰਨੇ ਵੀ ਅਕਾਲੀ ਦਲ ਤੇ ਖਿੰਡ ਗਏ, ਅੱਜ ਤੇਰੀ ਵੀ ਵਾਰੀ ਆ ਗਈ। ਹੁਣ ਪੁੱਤ ਤੂੰ ਤਿਆਰ ਹੋ ਜਾ, ਅੱਜ ਤੇਰੀਆਂ ਤੈਨੂੰ ਮਾਇਆ ਜਮਾਉਣ ਵਾਲੀਆਂ ਬੈਠੀਆਂ ਏ। ਆ ਦੇਖ ਲਓ ਮੋਰਚਾ ਲਾ ਕੇ ਦੋ ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ। ਤੈਨੂੰ ਸ਼ਰਮ ਹੋਣੀ ਚਾਹੀਦੀ ਆ, ਮਰ ਜਾਣਾ ਚਾਹੀਦਾ। ਤੂੰ ਕਦੇ ਆਸਟ੍ਰੇਲੀਆ ਵੜਦਾ, ਕਦੇ ਕੈਨੇਡਾ। ਤੂੰ ਕਹਿੰਦਾ ਏ ਵੀਹ ਕਰੋੜ ਦਾ ਘਾਟਾ ਪੈ ਗਿਆ, ਤੂੰ ਸਾਰਾ ਪੈਸਾ ਪੰਜਾਬ ਦਾ, ਸਾਡੇ ਬੱਚਿਆਂ ਦਾ ਤੂੰ ਦਿੱਲੀ ਵਿੱਚ ਦੇ ਰਿਹਾ ਏ ਕੇਜਰੀਵਾਲ ਨੂੰ ਇਲੈਕਸ਼ਨ ਵਾਸਤੇ। ਇਲੈਕਸ਼ਨ ਵਾਸਤੇ ਤੂੰ ਸਾਰਾ ਪੈਸਾ ਜਿੰਨਾ ਏ ਪੰਜਾਬ ਦੇ ਹੱਕਾਂ ਦਾ ਕੇਜਰੀਵਾਲ ਨੂੰ ਦੇ ਰਿਹਾ ਏ। ਅੱਜ ਉੱਥੇ ਕਹਿੰਦਾ ਏ ਅਸੀਂ ਪੱਚੀ ਸੌ ਪੈਨਸ਼ਨ ਕਰ ਦੂੰਗੇ, ਅਸੀਂ ਤੇ ਤੁਹਾਡੀ ਪੈਂਤੀ ਸੌ ਕਰ ਦੂੰਗੇ, ਤਾਂ ਉਰੇ ਹਜ਼ਾਰ ਰੁਪਈਆ ਬੀਬੀਆਂ ਦਾ ਨਹੀਂ ਵਧਾਇਆ। ਤੇਰਾ ਵਰਕਰ ਕੋਈ ਵੜ ਕੇ ਦਿਖਾਵੇ ਆਉਣ ਵਾਲੇ ਜਿਹੜੀ ਹੁਣ ਅਠਾਈ ਵਿੱਚ ਸਤਾਈ ਵਿੱਚ ਇਲੈਕਸ਼ਨ ਹੋਣੀ ਆ, ਤੇਰੇ ਵਰਕਰਾਂ ਦੇ ਢੂਏ ਤੋੜੂਗੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ।
ਇੱਕ ਇੱਕ ਅਸੀਂ ਦੇਖ ਰਹੇ ਹਾਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿਹੜੇ ਗੋਲੇ ਅੱਜ ਨੇ ਦਾਗੇ ਗਏ ਨੇ। ਅਸੀਂ ਇੱਥੇ ਇੰਨੇ ਉਹਦੇ ਨਾਲ ਆਏ ਸੀ ਕਿਉਂਕਿ ਦੋ ਸਾਲ ਅੱਜ ਪੂਰੇ ਹੋਏ ਸੀ, ਉਸ ਚੀਜ਼ ਬਾਰੇ ਕੀ ਕਹੋਗੇ?
ਅਸੀਂ ਕਹਿੰਦੇ ਤੇ ਵੀ ਚਲੋ ਉਹਨੂੰ ਜਾ ਕੇ ਪਿਆਰ ਮੁਹੱਬਤ ਦੇ ਨਾਲ ਅਸੀਂ ਮਰੰਡਮ ਦਈਏ, ਕੌਮ ਮੇਰੀ ਮਰੰਡਮ ਦਵੇ ਬਈ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ। ਬਈ ਉਹਨਾਂ ਨਾਲ ਦੇਖੋ ਕਿੰਨੀ ਫੌਜ ਲਾਈ ਵੀ, ਅਠਾਰਾਂ ਮੋਰਚਿਆਂ ਵਿੱਚ ਨੂੰ ਮੈਂ ਲਾ ਕੇ ਆਈ ਆ, ਅਠਾਰਾਂ ਮੋਰਚਿਆਂ ਮਨ ਹੁਣ ਤੁਸੀਂ ਹਿਸਾਬ ਲਾ ਲਓ ਵੀ ਮਹਾਰਾਜ ਨੇ ਅੰਨੇ ਕਰਤੇ ਉਹ ਪੁਲਿਸ ਵਾਲੇ। ਮੈਂ ਲੱਖਦੀ ਆਈ ਆ, ਅਰਦਾਸ ਕਰਕੇ ਤੁਰੀ ਤੀ ਮੈਂ, ਖਾਲਸੇ ਦੀ ਅਰਦਾਸ ਆ ਜਿਹੜੀ ਉਹ ਪੂਰੀ ਹੁੰਦੀ ਆ ਤੇ ਹੋਊਗੀ। ਇਹਦੇ ਦਿਨ ਥੋੜੇ ਹੀ ਰਹਿ ਗਏ ਵੇ ਆ ਭਗਵੰਤ ਮਾਨ ਦੇ, ਇਹ ਆਪਣਾ ਟਾਈਮ ਪਾਸ ਕਰਦਾ ਫਿਰਦਾ ਏ। ਸੈਂਟਰ ਆ ਵੱਜਿਆ ਗੋਲਾ, ਆ ਮੇਰੇ ਲੱਤਾਂ ਵੱਜਿਆ ਕਾ ਉੱਥੇ ਤੇ ਉਹ ਪੋਰੇ ਪਾਤੇ ਤੁਸੀਂ ਫੋਟੋ ਵੀ ਤਾਰ ਸਕਦੇ ਆ ਕੈਮਰੇ ਵਾਲੇ।
ਤੁਹਾਡੇ ਵੱਲ ਵੀ ਮਾਰਿਆ ਗੋਲਾ?
ਉਹ ਦੇਖੋ, ਦੇਖੋ ਉਹਦੇ ਧੂੰਆਂ ਨਿਕਲਦਾ, ਧੂੰਆਂ ਨਿਕਲਦਾ।
ਮਹਾਰਾਜ ਦਾ ਸਰੂਪ ਆ, ਉਹਦੇ ਕੋ ਮਹਾਰਾਜ ਦੇ ਸਰੂਪ ਦੇ ਕੋਲ ਯਾਨੀ ਇਦੋਂ ਵੀ ਵੱਡੇ ਵੱਡੇ ਗੋਲੇ ਦਾਗੇ ਗਏ। ਜਿਹੜਾ ਇਹ ਇਹ ਮੋਰਚਾ ਲੱਗਿਆ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਰੁਕਾਉਣ ਦੇ ਲਈ ਲੱਗਿਆ ਵਾ। ਜਿਹਦਾ ਕਿਸੇ ਕਵੀ ਨੇ ਲਿਖਿਆ ਵਾ, ਕਹਿੰਦਾ ਜਦੋਂ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ, ਗੁਰੂ ਗ੍ਰੰਥ ਦੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਕਹਿੰਦਾ ਮੌਤ ਖਾਲਸੇ ਤੋਂ ਜੀਵਨ ਮੰਗਦੀ ਆ, ਤੇਗਾ ਮੌਤ ਨੂੰ ਮਾਰੀਆਂ ਖਾਲਸੇ ਨੇ। ਜਿਹਦਾ ਭਗਵੰਤ ਮਾਨ ਮਾਰੇ ਮਾਤਾ ਜੀ ਨੇ ਬਹੁਤ ਵਧੀਆ ਬੋਲਿਆ, ਕਹਿੰਦਾ ਅੱਜ ਲੁੱਚਾ ਲੰਡਾ ਚੌਧਰੀ ਕਹਾਉਂਦਾ ਵਾ, ਗੁਣ ਦਿੱਲੀ ਸਰਕਾਰ ਦੇ ਹੀ ਗਾਉਂਦਾ ਵਾ। ਕਿਉਂਕਿ ਦਸਵੇਂ ਪਾਤਸ਼ਾਹ ਜੀ ਮਹਾਰਾਜ ਦੇ ਬਚਨ ਨੇ, ਕਹਿੰਦਾ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਭਿੰਡਰਾਂ ਵਾਲਾ ਵਿਕਿਆ ਨਹੀਂ, ਝੁਕਿਆ ਨਹੀਂ, ਸ਼ਹੀਦ ਹੋ ਗਿਆ। ਪਰ ਅੱਜ ਦੇ ਜਿਹੜੇ ਲੀਡਰ ਆ, ਚਾਹੇ ਸੀ ਐਮ ਆ, ਚਾਹੇ ਬਾਦਲ ਆ, ਚਾਹੇ ਕੈਪਟਨ ਆ, ਚਾਹੇ ਅੱਜ ਦੀ ਮੌਜੂਦਾ ਸਰਕਾਰ ਆ, ਕੀ ਕਹਿੰਦੇ ਆ? ਕਹਿੰਦੇ ਜਾਵੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਇਹ ਕੁਰਸੀ ਦੀ ਖਾਤਰ ਦਿੱਲੀ ਦੇ ਜਾ ਕੇ ਬਾਹਮਣ ਦੇ ਅੱਗੇ ਗੋਡੇ ਟੇਕਦਾ ਵਾ, ਤਾਂ ਫਿਰ ਮਹਾਰਾਜ ਕਹਿੰਦੇ ਵੀ ਇਹਦਾ ਤੇ ਮੇਰਾ ਰਿਸ਼ਤਾ ਖਤਮ ਹੋ ਜਾਂਦਾ ਵਾ। ਅੱਜ ਲੋੜ ਆ ਸਾਨੂੰ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ, ਕਿਉਂਕਿ ਜਿਹੜੀਆਂ ਇਹ ਸਾਡੀਆਂ ਮਾਵਾਂ ਨੇ, ਇਹਨਾਂ ਨੂੰ ਦੋ ਸਾਲ ਹੋ ਗਏ ਜਾਣੀ ਦੀ ਇੱਥੇ ਇਹਨਾਂ ਨੇ ਕਹਿਰ ਦੀ ਸਰਦੀ, ਕਹਿਰ ਦੀ ਗਰਮੀ ਆਪਣੇ ਪਿੰਡ ਦੇ ਹੰਢਾਈ ਆ, ਤੇ ਜਿੰਨੀ ਵਾਰੀ ਵੀ ਧੱਕਾ ਹੋਇਆ, ਇਹ ਸਾਡੀਆਂ ਮਾਵਾਂ ਜਾਣੀ ਦੀ ਮੋਰਚੇ ਦੇ ਵਿੱਚ ਸਭ ਤੋਂ ਮੂਹਰੇ ਹੁੰਦੀਆਂ ਨੇ। ਇਸ ਕਰਕੇ ਜਿੱਦਾਂ ਦੇਖੋ ਦਸਵੇਂ ਪਾਤਸ਼ਾਹ ਜੀ ਦਾ ਰਹਿਤਨਾਮਾ ਵਾ, ਕਹਿੰਦੇ ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਬਖਾਣੇ। ਅੱਜ ਦਾ ਰਾਜ ਮੋਦੀ ਦਾ ਰਾਜ ਜਿਹਦੇ ਵਿੱਚ ਸੁਖੀ ਕੋਈ ਨਹੀਂ। ਅੱਜ ਤੋਂ ਦੋ ਸਦੀਆਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹਦੇ ਵਿੱਚ ਦੁਖੀ ਕੋਈ ਨਹੀਂ ਸੀ, ਜਿਹਦੇ ਬਾਰੇ ਕਵੀ ਨੇ ਲਿਖਿਆ, ਕਹਿੰਦਾ ਜਿੱਥੇ ਸੱਚ ਧਰਮ ਦਾ ਰਾਜ ਸੀ, ਚਮਕਾ ਮਾਰੇ ਸੱਚ ਦਾ ਭਾਣ, ਬੈਠਾ ਗੱਦੀ ਸ਼ੇਰ ਪੰਜਾਬ ਦਾ ਜਿਹਦੀ ਜੱਗ ਤੋਂ ਵੱਖਰੀ ਸ਼ਾਨ। ਕਹਿੰਦਾ ਜਿਹਦੇ ਦਰ ਤੇ ਆ ਕੇ ਝੁਕਦੇ ਯੂਰਪ, ਕਾਬਲ ਅਤੇ ਈਰਾਨ, ਦਰਿਆ ਖੈਬਰ ਲਾਹੌਰ ਪਸ਼ੌਰ ਕੀ ਅਟਕ ਜੰਮੂ ਕੀ ਮੁਲਤਾਨ। ਕਹਿੰਦਾ ਤੱਕ ਕੇ ਚੜ੍ਹਤ ਨਿਰਾਲੀ ਸ਼ੇਰ ਦੀ ਲੱਖਾਂ ਬੈਰੀ ਦਿਲ ਘਬਰਾਉਣ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਹਿੰਦੇ ਹਿੰਦੂ, ਸਿੱਖ, ਈਸਾਈ, ਮੋਮਨ, ਮੋਮਨ ਕਹਿੰਦੇ ਮੁਸਲਮਾਨ ਨੂੰ, ਸਾਰੇ ਧਰਮਾਂ ਲਈ ਕਾਨੂੰਨ ਇੱਕ ਸੀ। ਇੱਥੇ ਵਾਂਗੂ ਨਹੀਂ ਸੀਗਾ ਵੀ ਜੇ ਹਿੰਦੂ ਵੀਰ ਹਿੰਦੁਸਤਾਨ ਜਿੰਦਾਬਾਦ ਕਹਿੰਦਾ ਤਾਂ ਜਿੰਦਾਬਾਦ ਆ, ਜੇ ਖਾਲਸੇ ਨੇ ਖਾਲਿਸਤਾਨ ਕਹਤਾ ਤਾਂ ਮੁਰਦਾਬਾਦ ਆ।
ਜੀ ਬਿਲਕੁਲ। ਉਸ ਦੇ ਨਾਲ ਇੱਕ ਹੋਰ ਸਵਾਲ ਆ, ਦੇਖਿਆ ਜਾ ਰਿਹਾ ਹੈ ਕਿ ਸਵੇਰ ਤੋਂ ਹੀ ਪ੍ਰਸ਼ਾਸਨ ਦੇ ਵੱਲੋਂ ਦੁਰਵਿਵਹਾਰ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਅਸੀਂ ਦੇਖਿਆ ਕਿ ਜਿਹੜਿਆਂ ਨੇ ਇੱਥੇ ਪਹੁੰਚਣਾ ਸੀ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਭਾਵੇਂ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਜੀ ਦੀ, ਉਹਨਾਂ ਨੂੰ ਵੀ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਸਰਬਜੀਤ ਸਿੰਘ ਖਾਲਸਾ ਨੂੰ ਜਿਹੜਾ ਹੈ ਉਹ ਵੀ ਬੰਦ ਕਰ ਦਿੱਤਾ ਗਿਆ।
ਜਿੱਦਾਂ ਨੇ ਦੇਖੋ ਜੀ, ਜਿਹੜੀ ਤੁਹਾਡੀ ਜਾਣੀ ਸਵਾਲ ਆ, ਇਹਦਾ ਜਵਾਬ ਦੇਖੋ ਕਵੀ ਕੀ ਕਹਿੰਦਾ, ਕਹਿੰਦਾ ਦੱਸ ਕਿੱਥੇ ਹੋਇਆ ਧੱਕਾ ਨਹੀਂ, ਇਹ ਪੰਜਾਬ ਤੇਰਾ ਕੋਈ ਸਕਾ ਨਹੀਂ। ਅਸੀਂ ਉੱਥੇ ਜਿੱਥੇ ਫਰੰਟ ਤੇ ਬਾਪੂ ਲਾਭ ਸਿੰਘ ਜੀ ਦਾ ਮੋਰਚਾ ਲੱਗਿਆ ਨਿਸ਼ਾਨ ਸਾਹਿਬ ਲਾ ਕੇ, ਅਸੀਂ ਸਵੇਰੇ ਉੱਥੇ ਬੈਠੇ ਚਾਹ ਦਾ ਲੰਗਰ ਲਾਇਆ ਹੋਇਆ। ਸਾਡੇ ਦੇਖਦੇ ਦੇਖਦੇ ਹੀ ਹਜ਼ਾਰਾਂ ਜਣੇ ਦੀ ਪ੍ਰਸ਼ਾਸਨ ਦਾ ਜਾਣੀ ਦੀ ਜਿਹੜਾ ਪੁਲਿਸ ਵਾਲਾ, ਉਹਨਾਂ ਨੇ ਆ ਕੇ ਜਾਣੀ ਗੱਡੀਆਂ ਲਾ ਕੇ ਜਾਣੀ ਦੀ ਰਸਤੇ ਸਾਰੇ ਬੰਦ ਕਰਤੇ, ਕਿਉਂਕਿ ਇੱਥੇ ਅਜੇ ਲੱਖਾਂ ਦਾ ਇਕੱਠ ਹੋਣਾ ਸੀਗਾ। ਜਾਣੀ ਦੀ ਪੂਰੇ ਪੰਜਾਬ ਦੇ ਵਿੱਚ ਬੈਰੀਗੇਟ ਲਾ ਕੇ ਜਾਣੀ ਦੀ ਸੰਗਤ ਨੂੰ ਰੋਕਿਆ ਗਿਆ। ਜਿਹੜੇ ਜਾਣੀ ਦੇ ਨਾਮੀ ਸਿੰਘ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਜਾਣੀ ਦੀ ਫੜ ਕੇ ਗ੍ਰਿਫਤਾਰ ਕੀਤਾ ਗਿਆ। ਜਾਣੀ ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਇਹ ਜਿਹੜਾ ਇਨਸਾਫ ਲਈ ਮੋਰਚਾ ਲੱਗਿਆ, kaumi insaaf morcha, ਇਹ ਕਹਿਣ ਦਾ ਭਾਵ ਜਾਣੀ ਦੀ ਅਸੀਂ ਇੱਥੇ ਕੋਈ ਲੜਾਈ ਕਰਨ ਨੂੰ ਨਹੀਂ ਬੈਠੇ, ਆਪਣੇ ਹੱਕਾਂ ਲਈ ਬੈਠੇ ਆ। ਜੇ ਸਰਕਾਰ ਜਾਣੀ ਦੀ ਸ਼ਾਂਤਮਈ ਧਰਨਾ ਵੀ ਨਹੀਂ ਲਾਉਣ ਦਿੰਦੀ, ਇਹ ਮਾੜੀ ਗੱਲ ਹੈ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਉਪਦੇਸ਼ ਆ ਸਾਨੂੰ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਇੱਥੇ ਜਿਹੜਾ ਭੈਣ ਜੀ ਦੋ ਸਾਲਾਂ ਤੋਂ ਜਿਹੜਾ ਮਹਾਰਾਜ ਦੇ ਸਰੂਪ ਰੱਖਿਆ ਵਾ ਤੇ ਨਿਤਨੇਮ ਹੁੰਦਾ ਵਾ ਤੇ ਨਾਲ ਲੰਗਰ ਚੌਵੀ ਘੰਟੇ, ਕੋਈ ਵੀ ਬੰਦਾ ਆ ਕੇ ਜਾਣੀ ਦੀ ਇੱਥੋਂ ਤੱਕ ਕਿ ਅਸੀਂ ਅੱਖਾਂ ਦੇ ਸਾਹਮਣੇ ਦੇਖੀਦਾ, ਆਪ ਵੀ ਸੇਵਾ ਕਰੀਦੀ ਆ ਵੀ ਹਜ਼ਾਰਾਂ ਪੁਲਿਸ ਵਾਲੇ ਆ ਕੇ ਰੋਜ਼ ਪ੍ਰਸ਼ਾਦਾ ਛਕਦੇ ਆ। ਪਰ ਜਦੋਂ ਸਿੰਘਾਂ ਦੇ ਜਾਣੀ ਡਾਂਗਾਂ ਮਰਾਉਂਦੇ ਆ, ਗੋਲੀਆਂ ਮਾਰਦੇ ਆ, ਜਦ ਆਪਾਂ ਦੇਖਿਆ ਵੀ ਮਾਤਾ ਜੀ ਦੇ ਹੱਥ 'ਚ ਬੰਬ ਆ, ਜਾਣੀ ਦੀ ਕਹਿਣ ਦਾ ਮਤਲਬ ਇਹ ਕਿੰਨੀ ਕੁ ਸਰਕਾਰ ਲਈ ਜਾਣੀ ਦੀ ਮਾੜੀ ਗੱਲ ਆ। ਇਸ ਕਰਕੇ ਜੇ ਅੱਜ ਸਾਡਾ ਰਾਜ ਹੁੰਦਾ ਤਾਂ ਦੀਵਾਨੀ ਦਾ ਭਈਆ ਉੱਠ ਕੇ ਮਹਾਰਾਜ ਦੇ ਸਰੂਪ ਦੀਆਂ ਬੇਅਦਬੀਆਂ ਨਾ ਕਰਦਾ।
ਗੱਲ ਕੀ ਹੈ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਤੁਸੀਂ ਮਾਤਾ ਜੀ ਦੀ ਜਨ ਜਿਹੜੇ ਰਹਿੰਦੇ ਉਹਨਾਂ ਨੇ ਬੋਲਣਗੇ ਜੀ।
ਜੀ।
ਇਹ ਆਪਣੇ ਸਰਦਾਰ ਸ਼ਿਵ ਸਿੰਘ ਮਾਨ ਵੀ ਨਜ਼ਰਬੰਦ ਕਰ ਲਏ ਤੇ ਇੱਥੇ ਖਾਨਪੁਰ ਸ- ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਿਹੜੇ ਉਹ ਆ ਭਤੀਜਾ ਸਾਹਿਬ ਜਸਵੀਰ ਸਿੰਘ ਰੋਡਾ ਜੀ, ਉਹਦੇ ਨਾਲ ਤਿੰਨ ਚਾਰ ਸੌ ਬੰਦਾ ਅਸੀਂ ਦੇਖਿਆ ਬੱਸ ਵਿੱਚ, ਤੇ ਅਸੀਂ ਤਾਂ ਆਪਣੀ ਬੱਸ ਕੱਢ ਲਿਆ ਇੱਕ।
ਹਾਂਜੀ, ਇਹ ਸੀ ਜੀ ਵੀਰੋ ਅੱਜ ਦੀ ਵੀਡੀਓ। ਤੇ ਜਦੋਂ ਤੁਸੀਂ ਇੱਕ ਵਾਰੀ ਜ਼ੁਲਮ ਦੀ ਸ਼ੁਰੂਆਤ ਕਰਦੇ ਹੋ ਨਾ, ਤੇ ਸਿੱਖ ਕੌਮ ਫਿਰ ਇੰਜ ਦੀ ਹੈਗੀ ਹੈ, ਧੱਕਾ ਆਪਣੇ ਨਾਲ ਨਹੀਂ ਹੋਣ ਦਿੰਦੀ ਤੇ ਧੱਕਾ ਜਰਦੀ ਨਹੀਂ ਸਿੱਖ ਕੌਮ। ਤੇ ਜਦੋਂ ਫਿਰ ਨਿਹੰਗ ਸਿੱਖਾਂ ਨੇ ਕਿਹਾ ਨਾ ਕਿ ਭਗਵੰਤ ਮਾਨ, ਤੂੰ ਜਿੰਨਾ ਮਰਜ਼ੀ ਜ਼ੁਲਮ ਕਰ ਲੈ, ਇਹ ਵੱਡਿਆਂ ਟੁੱਕਿਆਂ ਇਹ ਸਿੱਖ ਕੌਮ ਨਹੀਂ ਜਾਂਦੀ। ਤੇ ਸਿੱਖ ਕੌਮ ਇੰਜ ਹੀ ਨਹੀਂ ਬਣ ਗਈ, ਸਿੱਖਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ। ਸ਼ੁਰੂ ਤੋਂ ਸਿੱਖ ਇੰਨੀ ਕੁ ਕੁਰਬਾਨੀ ਦੇ ਕੇ ਸਿੱਖ ਕੌਮ ਬਣੀ ਏ। ਇਹ ਸਿੱਖ ਕੌਮ ਦੀ ਤੁਸੀਂ ਹਿਸਟਰੀ ਦੇਖੋਗੇ, ਪੜ੍ਹੋਗੇ ਤੇ ਤੁਹਾਨੂੰ ਨੌਲੇਜ ਆਏਗਾ। ਤੇ ਭਗਵੰਤ ਮਾਨ ਜਿਹੜਾ ਇੱਕ ਬੰਦਾ ਆਪ ਨਸ਼ਾ ਕਰ ਰਿਹਾ ਹੈ, ਉਹ ਨਸ਼ੇ ਤੋਂ ਕਿੰਜ ਪੰਜਾਬ ਨੂੰ ਬਚਾ ਸਕਦਾ ਹੈ? ਜਿਹੜਾ ਨਸ਼ੇ ਛੁਡਵਾਉਂਦਾ ਹੈ, ਉਹਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੈ। ਮੈਂ ਗੱਲ ਕਰ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੀ। ਕਿਉਂ ਜੇਲ੍ਹਾਂ ਦੇ ਵਿੱਚ ਬੰਦ ਨੇ? ਉਹ ਵੀ ਫਿਰ ਪੰਜਾਬ ਦੀਆਂ ਜੇਲ੍ਹਾਂ ਦੀਆਂ ਨਹੀਂ, ਜੇਲ੍ਹਾਂ ਦੇ ਵਿੱਚ, ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਗਿਆ ਹੈ। ਤੇ ਭਗਵੰਤ ਮਾਨ ਦੀ ਇੱਕ ਮਾਂ ਜੀ ਉੱਥੇ ਬੈਠੀ ਏ, ਉਹ ਗੱਲ ਕਰ ਰਹੀ ਏ ਕਿ ਇਹਦੇ ਦਿਨ ਥੋੜ੍ਹੇ ਹੀ ਨੇ। ਕਿੰਨੀ ਕੁ ਦੇਰ ਤੁਸੀਂ ਆਪਣੀ ਕੁਰਸੀ ਦਾ ਫਾਇਦਾ ਚੁੱਕੋਗੇ? ਕਿੰਨੀ ਕੁ ਦੇਰ? ਅੰਜਾਮ ਬਹੁਤ ਬੁਰਾ ਹੋਏਗਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।